ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਬਠਿੰਡੇ ਦੇ ਵਿੱਚ ਇੱਕ ਭਿਆਨਕ ਹਾਦਸਾ ਹੋਇਆ, ਜੋ ਕਿ ਡਸਟਰ ਗੱਡੀ ਨੂੰ ਅੱਗ ਲੱਗੀ ਆ। ਇਹ ਅੱਗ ਆਪਣੇ ਜੋ ਟ੍ਰੇਨ ਦਾ ਲ- ਪੁਲ ਹੈ, ਉਸ ਦੇ ਨੀਚੇ ਦੀ ਇੱਕ ਓਵਰਬ੍ਰਿਜ ਨਿਕਲਦਾ, ਉਸ ਓਵਰਬ੍ਰਿਜ ਦੇ ਨਾਲ ਇੱਕ ਗੱਡੀ ਨੂੰ ਅੱਗ ਲੱਗੀ ਆ। ਅੱਗ ਬਹੁਤ ਭਿਆਨਕ ਸੀ, ਜਿਸ ਦੇ ਵਿੱਚ ਜੋ ਗੱਡੀ ਚਲਾ ਰਹੇ ਸੀ ਉਹ ਬਚਦੇ ਹੋਈ ਕਿ ਉਹ ਆਪਦਾ ਮੌਕੇ 'ਤੇ ਬਾਹਰ ਨਿਕਲ ਗਏ। ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਹੁਤ ਹੀ ਭਿਆਨਕ ਅੱਗ ਲੱਗੀ ਆ। ਅੱਜ ਤੁਹਾਨੂੰ ਵੀਡੀਓ ਦਿਖਾਉਣੇ ਆ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਧੰਨਵਾਦ।